ਕੀ ਕਹਿਣਾ ਚਾਹੋਗੇ? ਅੱਜ ਮੰਤਰੀ ਸਾਹਿਬ ਤੁਹਾਡੇ ਵੱਲ ਆਏ ਸੀ, ਗੱਲਬਾਤ ਕੀਤੀ ਗਈ।
ਮੈਂ ਬਹੁਤ ਖੁਸ਼ੀ ਦੀ ਗੱਲ ਹੈ ਜੀ ਮਹਾਰਾਜ, ਮੰਤਰੀ ਸਾਹਿਬ ਨੇ ਸਾਡਾ ਮਸਲਾ ਹੱਲ ਕਰਾ ਦਿੱਤਾ। ਸਾਨੂੰ ਬਹੁਤ ਮਤਲਬ ਇਹ ਤੋਂ ਵੱਡੀ ਖੁਸ਼ੀ ਹੈ ਹੀ ਕੋਈ ਨਹੀਂ ਸਾਨੂੰ।
ਜੀ, ਬੇ- ਪਰ ਬੇਟਿਆਂ ਨਾਲ ਗੱਲ ਹੋਈ ਹੈ ਜੀ?
ਹਾਂ- ਹਾਂਜੀ, ਬੇਟੇ ਨਾਲ ਗੱਲ ਹੋਈ ਹੈ ਸਾਡੀ ਜੀ।
ਜੀ, ਕੀ ਉੱਥੇ ਹੀ ਰਹਿਣਾ ਜਾਂ ਵਾਪਸ ਆਉਣਾ ਉਹਨਾਂ ਨੇ?
ਨਹੀਂ, ਵਾਪਸ ਆ ਜਾਣਾ ਉਹਨਾਂ ਨੇ।
ਜੀ, ਤੇ ਅ, ਕਦੋਂ ਤੁਸੀਂ ਮੰਤਰੀ ਸਾਹਿਬ ਉਹਨਾਂ ਨੂੰ ਮਿਲੇ ਸੀ?
ਹਾਂਜੀ। ਅਸੀਂ ਇੱਕ ਮਹੀਨਾ ਪਹਿਲਾਂ ਮਿਲੇ ਸੀ ਇਹਨਾਂ ਨੂੰ।
ਜੀ।
ਇੱਕ ਮਹੀਨਾ ਪਹਿਲਾਂ ਮਿਲੇ ਹੈ ਤੇ ਬਾਅਦ ਚ ਉਸ ਤੋਂ ਬਾਅਦ ਇਹਨਾਂ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਤੇ ਬੱਚਾ ਅੱਜ ਬੱਚਾ ਸਾਡਾ ਹੁਣ ਕੋਲ ਹੀ ਹੈ ਸਾਡੇ, ਸਮਝੋ ਹੁਣ ਰੋਜ਼ ਗੱਲ ਹੁੰਦੀ ਹੈ ਇਹਦੇ ਨਾਲ, ਕੋਲ ਹੀ ਹੈ।
ਜੀ। ਜੀ। ਜੀ, ਤੇ ਹੁਣ ਵਾਪਸ ਹੀ ਆਉਣਾ ਉਹਨਾਂ ਨੇ?
ਹਾਂ, ਵਾਪਸ ਬੁਲਾ ਲੈਣਾ ਜੀ।
ਅੱਜ ਮੰਤਰੀ ਸਾਹਿਬ ਆਏ, ਕੀ ਕਹਿ ਕੇ ਗਏ?
ਬਸ ਮੈਂ ਕਿਹਾ ਹੀ ਹੈ ਵੀ ਬਸ ਕਹਿ ਗਏ ਕਿ ਤੁਹਾਡਾ ਸ਼ੁਕਰੀਆ ਕਰਕੇ ਗਏ, ਤੁਹਾਡਾ ਧੰਨਵਾਦ ਸਾਡਾ ਕਰਕੇ ਗਏ ਆ ਵੀ ਤੁਸੀਂ ਘਬਰਾਇਓ ਨਾ ਕੋਈ ਗੱਲ ਦੀ, ਜਿੱਥੇ ਹੀ ਤੁਹਾਡੇ ਨਾਲ ਹੈਗੇ ਆ, ਹਰ ਟਾਈਮ ਤੁਹਾਡੇ ਨਾਲ ਹੈਗੇ।
ਅਸੀਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਮਜੂ- ਮਜੀਠਾ ਰੋਡ ਦੇ ਉੱਤੇ ਤੁੰਗਬਾਲਾ ਸਾਡੀ ਇੱਕ ਕਲੋਨੀ ਆ, ਉੱਥੇ ਆਪਾਂ ਬੈਠੇ ਆ ਸਰਦਾਰ ਮਨਜੀਤ ਸਿੰਘ ਜੀ ਦੇ ਘਰ। ਇਹਨਾਂ ਦਾ ਬੇਟਾ ਅਮਨਦੀਪ ਸਿੰਘ ਤੇ ਇੱਕ ਹੋਰ ਸਾਡਾ ਬੱਚਾ ਸੀਗਾ ਕਰਨਦੀਪ, ਉਹ ਵੀ ਇਸੇ ਸ਼ਹਿਰ ਦਾ। ਇਹ ਇਹਨਾਂ ਦਾ ਬੱਚਾ ਸੱਤ ਅੱਠ ਮਹੀਨੇ ਪਹਿਲਾਂ ਥਾਈਲੈਂਡ ਦੇ ਨੇੜੇ ਇੱਕ ਦੇਸ਼ ਪੈਂਦਾ ਲਾਓਸ, ਉੱਥੇ ਚਲਾ ਗਿਆ। ਉੱਥੇ ਉਹ ਆਪਣੀ ਮਿਹਨਤ ਕਰਦੇ ਸੀਗੇ, ਇੱਕ ਹੋਸਟਲ ਦੇ ਵਿੱਚ ਉਹ ਜੌਬ ਕਰਦੇ ਸੀ, ਜਿੱਥੇ ਉੱਥੋਂ ਦੀ ਸਰਕਾਰ ਨੇ ਉਹਨਾਂ ਨੂੰ ਇੱਕ ਝੂਠੇ ਕੇਸ ਦੇ ਵਿੱਚ ਫਸਾਉਣ ਦੀ ਜਿਹੜੀ ਆ ਕੋਸ਼ਿਸ਼ ਕੀਤੀ। ਪਰ ਅਸੀਂ ਪੈਰਵਾਈ ਕਰਕੇ, ਇਹਨਾਂ ਨੇ ਜਦੋਂ ਸਾਨੂੰ ਕੇਸ ਦਿੱਤਾ, ਪੈਰਵਾਈ ਕਰਕੇ ਉੱਥੇ ਸਾਡੀ ਇੰਡੀਅਨ ਐਮਬੈਸੀ ਦੇ ਅਧਿਕਾਰੀਆਂ ਦੇ ਨਾਲ ਸੰਪਰਕ ਕਰਕੇ ਤੇ ਅਸੀਂ ਇਹ ਦੋਵੇਂ ਮੁੰਡੇ ਰਿਹਾ ਕਰਾਏ। ਔਰ ਰਿਹਾ ਹੋਣ ਤੋਂ ਬਾਅਦ ਉਹਨਾਂ ਦੀ ਕਾਲ ਆਈ, ਇਹਨਾਂ ਦੀ ਵੀ ਕੱਲ੍ਹ ਕਾਲ ਗਈ ਕਿ ਬੱਚੇ ਰਿਹਾ ਹੋ ਗਏ ਜੀ। ਤੇ ਫਿਰ ਮੈਂ ਅੱਜ ਇਹਨਾਂ ਨੂੰ ਮਿਲਣ ਆਇਆ ਸੀ। ਦੇਖੋ, ਸਾਡਾ ਜਿਹੜਾ ਐਨ ਆਰ I department ਹੈ ਪੰਜਾਬ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਅਸੀਂ ਲਗਾਤਾਰ ਰੋਜ਼ ਹੀ ਐਵਰੀ ਡੇ ਸਾਡੇ ਕੋਲ ਪੰਜ ਛੇ ਕੇਸ ਜਿਹੜੇ ਇੱਦਾਂ ਦੇ ਆਉਂਦੇ ਆ, ਸਾਡੇ ਬੱਚਿਆਂ ਦੇ ਆਉਂਦੇ ਆ। ਔਰ ਸਾਨੂੰ ਮਤਲਬ ਜਿਹੜਾ ਕੱਲ੍ਹ ਹੀ ਇੱਕ ਅਸੀਂ ਲਾਸ਼ ਮੰਗਾਈ ਆ, ਕਿਸੇ ਦੀ ਡੈੱਡ ਬਾਡੀ ਦਾ ਮਸਲਾ ਆ ਜਾਂਦਾ, ਕੋਈ ਜੇ/ਲ 'ਚ ਚੱਲ ਜਾਂਦਾ, ਬੜੇ ਮਸਲੇ। ਉਹਨਾਂ ਸਾਰਿਆਂ ਮਸਲਿਆਂ ਨੂੰ ਜਿਹੜਾ ਅਸੀਂ ਵਧੀਆ ਢੰਗ ਦੇ ਨਾਲ ਕਾਨੂੰਨੀ ਤੌਰ ਤੇ ਮਤਲਬ ਮਦਦ ਕਰਦੇ ਹਾਂ। ਔਰ ਮੇਰੀ ਕੋਸ਼ਿਸ਼ ਹੁੰਦੀ ਆ ਕਿ ਮਾਪਿਆਂ ਦਾ, ਜਿਨ੍ਹਾਂ ਨੇ ਪੈਸੇ ਲਾ ਕੇ ਇੱਥੇ ਆਪਣੀਆਂ ਬੈਂਕਾਂ ਤੋਂ ਲੋਨ ਲੈ ਕੇ, ਜ਼ਮੀਨਾਂ ਗਹਿਣੇ ਰੱਖ ਕੇ, ਆਪਣੇ ਘਰਾਂ ਦੇ ਅਗੇਂਸਟ ਲੋਨ ਲੈ ਕੇ ਆਪਣੇ ਬੱਚਿਆਂ ਨੂੰ ਬਾਹਰ ਭੇਜਿਆ, ਤੇ ਮੁੜ ਕੇ ਉਹਨਾਂ ਨੂੰ ਉਹਨਾਂ ਦੇਸ਼ਾਂ ਦੇ ਵਿੱਚ ਜੇ ਕੋਈ ਕਾਨੂੰਨੀ ਪੈਰਵਾਈ ਕਰਨੀ ਪੈ ਜੇ ਆਪਣੇ ਬੱਚਿਆਂ ਲਈ ਤੇ ਉਹ ਕਰ ਨਹੀਂ ਸਕਦੇ। ਬਾਹਰਲੇ ਦੇਸ਼ਾਂ ਦੇ ਅੰਦਰ ਵਕੀਲਾਂ ਦੀ ਫੀਸਾਂ ਦੇਣੀਆਂ, ਜੇਲ੍ਹਾਂ ਦੇ ਖਰਚੇ ਬਹੁਤ ਜ਼ਿਆਦੇ। ਇਸ ਕਰਕੇ ਮੇਰੀ ਕੋਸ਼ਿਸ਼ ਹੁੰਦੀ ਆ ਕਿ ਕੋਈ ਵੀ ਕਿਸੇ ਵੀ ਮਾਪੇ ਜਿਹੜੇ ਆ ਉਹਨਾਂ ਦਾ ਕੋਈ ਪੈਸਾ ਨਾ ਲੱਗੇ, ਬਿਨਾਂ ਪੈਸਿਆਂ ਤੋਂ ਜਿਹੜਾ ਉਹਨਾਂ ਦੀ ਮਤਲਬ ਜਿਹੜੀ ਮਦਦ ਹੋ ਜਾਏ। ਸੋ ਅਸੀਂ ਕੇਂਦਰ ਸਰਕਾਰ ਦੇ ਨਾਲ ਸੰਪਰਕ ਕਰਕੇ ਬਹੁਤ ਸਾਰੇ ਕੇਸ ਇੱਦਾਂ ਦੇ, ਸੈਂਕੜੇ ਕੇਸ ਜਿਹੜੇ ਆ ਮਤਲਬ ਉਹ ਹੱਲ ਕੀਤੇ ਆ। ਸਾਡੇ ਕੋਲ ਮੇਰਾ ਖਿਆਲ ਆ ਜਦੋਂ ਦੀ ਸਰਕਾਰ ਬਣੀ ਆ, ਉੱਨੀ ਮਾਰਚ ਨੂੰ ਤਿੰਨ ਮਹੀਨੇ ਹੋਣੇ ਆ, ਮੇਰੇ ਕੋਲ ਇਹ ਐਨ ਆਰ I ਮਹਿਕਮਾ ਮਾਨ ਸਾਹਿਬ ਨੇ ਦਿੱਤਾ ਸੀਗਾ ਤੇ ਮੈਂ ਹੁਣ ਤੱਕ ਜਿਹੜਾ ਢਾਈ ਹਜ਼ਾਰ ਦੇ ਲਾਗੇ ਇਹ ਕੇਸ ਜਿਹੜੇ ਆ ਐਨ ਆਰ ਆਈ ਵੀਰਾਂ ਭਰਾਵਾਂ ਦੇ, ਉਹ ਹੱਲ ਕਰ ਚੁੱਕੇ। ਔਰ ਆਹ ਤੇ ਕਦੀ ਗਿਣੇ ਹੀ ਨਹੀਂ ਆਪਾਂ ਜਿਹੜੇ ਇੱਦਾਂ ਦੇ ਕੇਸ ਆ ਤੇ ਅਸੀਂ ਗਿਣਦੇ ਨਹੀਂ, ਪਰ ਮਹਾਰਾਜ ਨੇ ਕਿਰਪਾ ਕੀਤੀ ਹੈ। ਮੈਂ ਇਹਨਾਂ ਨੂੰ ਹੌਸਲਾ ਦੇਣ ਆਇਆ ਸੀਗਾ, ਮਿਲਣ ਆਇਆ ਸੀ ਤੇ ਮੈਂ ਕਹਿਣ ਆਇਆ ਸੀਗਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਤੁਹਾਡੇ ਨਾਲ ਹੈ, ਆਪਣੇ ਬੱਚਿਆਂ ਨੂੰ ਕਹੋ ਵਧੀਆ ਕੰਮ ਕਰਨ। ਮੇਰਾ ਖਿਆਲ ਉਹ ਵਾਪਸ ਆਊਗਾ, ਇੱਥੇ ਆ ਕੇ ਆਪਣਾ ਕੰਮ ਕਰਨ, ਇੱਥੇ ਜੋ ਸਹਿਯੋਗ ਚਾਹੀਦਾ ਹੋਊਗਾ ਉਹ ਵੀ ਆਪਾਂ ਦੇਵਾਂਗੇ। ਪਰ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਬੱਚਾ ਜੇਲ੍ਹੋਂ ਜਾਨੋਂ ਬਚ ਗਿਆ। ਉਹ ਥਾਣੇ ਦੇ ਅੰਦਰ ਸੀਗਾ, ਜੇ ਪੁਲਿਸ ਨੇ ਕਸਟਡੀ ਦੇ ਵਿੱਚ ਲਿਆ ਸੀਗਾ, ਪਰ ਜੇ ਜਿਹੜਾ ਜਿਹੜਾ ਕੇਸ ਸੀਗਾ ਉਹ ਬੜਾ ਖਤਰਨਾਕ ਸੀਗਾ। ਉਹ ਜਿਸ ਹੋਸਟਲ 'ਚ ਕੰਮ ਕਰਦੇ ਸੀ ਉੱਥੇ ਜਿਹੜਾ ਉਹ ਕੋਈ ਫੂਡ ਵਾਲੀ ਆਈਟਮ ਜਿਹੜੀ ਕੋਈ ਸ਼ਰਾਬ ਅਲਕੋਹਲ ਜਿਹੜੀ ਜਦੋਂ ਹੋਸਟਲ ਦੇ ਵਿੱਚ ਉਹਨਾਂ ਨੇ ਵਰਤਾਈ, ਉਹਦੇ ਨਾਲ ਸੱਤ ਅੱਠ ਬੰਦੇ ਮਰ ਗਏ ਸੀ। ਉਹ ਸ਼ੱਕ ਕਰਦੇ ਸੀ ਕਿ ਸ਼ਾਇਦ ਇਹਨਾਂ ਮੁੰਡਿਆਂ ਦਾ ਨੁਕਸ, ਪਰ ਉਹ ਇਹਨਾਂ ਦਾ ਕੋਈ ਕਸੂਰ ਨਹੀਂ ਹੈਗਾ। ਮੈਂ ਆਪਣੇ ਅਧਿਕਾਰੀਆਂ ਨੂੰ ਕਿਹਾ ਕਿ ਤੁਸੀਂ ਇਹਨਾਂ ਨੂੰ ਕਹੋ ਵੀ ਇਹਦੀ ਜਾਂਚ ਕਰਨ ਪਹਿਲਾਂ। ਆਪਣੇ ਮੁੰਡੇ ਜਿਹੜੇ ਆ ਉਹ ਬੇਦੋਸ਼ੇ ਸਾਬਤ ਹੋਏ ਔਰ ਉਹਨਾਂ ਦੀ ਰਿਹਾਈ ਹੋ ਗਈ। ਤੇ ਜੇ ਅਸੀਂ ਪੈਰਵਾਈ ਨਾ ਕਰਦੇ ਤੇ ਇੰਨੇ ਵੱਡੇ ਜਿੱਥੇ ਡੈਥ ਹੋਈਆਂ ਹੋਣ, ਜੇ ਬੰਦਾ ਜੇ/ਲ 'ਚ ਇੱਕ ਵਾਰ ਫਸ ਜੇ ਤੇ ਸਰ ਉਹਦੇ ਲਈ ਨਿਕਲਣਾ ਬਹੁਤ ਔਖਾ ਹੁੰਦਾ।
ਪਰਿਵਾਰ ਬਹੁਤ ਡਰਿਆ, ਕਿੰਨੀ ਦੇਰ ਤੱਕ ਇੰਡੀਆ ਵਾਪਸ ਆ ਜਾਣਗੇ ਬੱਚੇ?
ਸੋ
ਪਰਿਵਾਰ ਬਹੁਤ ਜ਼ਿਆਦਾ ਡਰਿਆ ਜੀ।
ਨਹੀਂ, ਉਹ ਮੈਂ ਇਹਨਾਂ ਨੂੰ ਕਹਿਣ ਆਇਆ ਕਿ ਤੁਸੀਂ ਉੱਥੇ ਉਹ ਟਰਾਈ ਲਾਉਣਗੇ ਪਾਸਪੋਰਟ ਦੀ, ਤੇ ਜਦੋਂ ਉਹਨਾਂ ਨੂੰ ਪਾਸਪੋਰਟ ਮਿਲ ਗਿਆ ਉਹ ਉਸੇ ਵੇਲੇ ਆ ਜਾਣਗੇ। ਜੇ ਪਾਸਪੋਰਟ 'ਚ ਕੋਈ ਦੇਰੀ ਹੋਊਗੀ ਤਾਂ ਉਹ ਵੀ ਆਪਾਂ ਇਹਨਾਂ ਦੀ ਮਦਦ ਕਰਾਂਗੇ। ਜਲਦੀ ਜਲਦੀ ਆ ਜਾਣਗੇ, ਕੋਈ ਗੱਲ ਨਹੀਂ, ਡਰ ਦੀ ਕੋਈ ਲੋੜ ਨਹੀਂ।
ਧੰਨਵਾਦ।
ਹਾਂ ਠੀਕ ਹੈ, ਡਰ ਤਾਂ ਹੁੰਦਾ।
ਸਰ, ਤੁਹਾਡੇ ਸੰਪਰਕ ਵਿੱਚ ਪਰਿਵਾਰ ਕਿਸ ਤਰ੍ਹਾਂ ਆਇਆ?
ਨਹੀਂ ਨਹੀਂ ਇਹਨਾਂ ਨੇ ਕਿਉਂਕਿ ਮੈਨੂੰ ਕਾਲ ਕੀਤੀ, ਦੱਸਿਆ ਉਹਨਾਂ ਨੇ, ਤੇ ਅਸੀਂ ਬਕਾਇਦਾ ਉਹਦਾ ਪਾਸਪੋਰਟ ਨੰਬਰ ਲੈ ਕੇ, ਵੀਜ਼ਾ ਲੈ ਕੇ, ਸਾਰਾ ਕੁਝ ਲੈ ਕੇ ਫਿਰ ਅਸੀਂ ਕੇਸ ਅਪਲਾਈ ਕਰਦੇ। ਫਿਰ ਉਹ ਕੇਸ ਅਸੀਂ ਕੀਤਾ। ਉਹ ਜਦੋਂ ਉੱਥੋਂ ਸਾਨੂੰ ਰਿਸਪੌਂਸ ਆਇਆ ਉਸ ਵੇਲੇ ਹੀ ਇਹਨਾਂ ਨੂੰ ਦੱਸਤਾ ਕਿ ਤੁਹਾਡੋਂ ਕੋਈ ਨਹੀਂ, ਵੇਟ ਕਰੋ ਤੁਸੀਂ। ਤੇ ਕੱਲ੍ਹ ਇਹਨਾਂ ਨੇ ਆਪ ਹੀ ਦੱਸਤਾ ਕਿ ਬੱਚੇ ਦੇ ਆਓ ਗਿਆ ਜੀ, ਤੁਹਾਡਾ ਮਤਲਬ thanks ਹੋ। ਮੈਂ ਕਿਹਾ ਸਾਡਾ ਜੀ thanks ਤੇ ਪਰਮਾਤਮਾ ਦਾ thanks ਕਰੋ। ਮੈਂ ਤਾਂ ਆਪ ਮਹਾਰਾਜ ਸੱਚੇ ਪਾਤਸ਼ਾਹ ਦੇ ਅਗਾੜੀ ਅਰਦਾਸ ਕਰਦਾ ਕਿ ਕਿਸੇ ਦਾ ਪੁੱਤ ਬਾਹਰਲੇ ਦੇਸ਼ਾਂ ਜੇ/ਲ 'ਚ ਨਾ ਜਾਵੇ। ਇਹ ਬਹੁਤ ਔਖਾ ਕੰਮ ਹੁੰਦਾ ਮਾਪਿਆਂ ਲਈ। ਸੋ ਮੈਂ ਮਨਜੀਤ ਭਾਜੀ ਨੂੰ ਮਿਲਣ ਆਇਆ, ਬੜੇ ਕਿਰਤੀ ਬੰਦੇ ਆ। ਆ ਮੈਂ ਇਹਨਾਂ ਨੂੰ ਮਿਲਣ ਆਇਆ ਸੀਗਾ, ਇਹਨਾਂ ਨੂੰ ਹੌਸਲਾ ਦੇਣ ਆਇਆ ਸੀ ਕਿ ਸਰਕਾਰ ਜਿਹੜੀ ਹੈ ਉਹ ਇਹਨਾਂ ਦੇ ਨਾਲ ਹੈ, ਹਰ ਤਰ੍ਹਾਂ ਦੀ ਇਹਨਾਂ ਨਾਲ ਮਦਦ।
ਕਿੰਨੇ ਦਿਨਾਂ ਵਿੱਚ ਆ ਜਾਏਗਾ ਬੱਚਾ ਵਾਪਸ?
ਮੈਨੂੰ ਲੱਗਦਾ ਕਿ ਫਰਵਰੀ ਦੇ ਐਂਡ ਤੱਕ ਆ ਜਾਣਾ ਚਾਹੀਦਾ।
ਠੀਕ ਹੈ, ਠੀਕ।
ਹਾਂ, ਮੈਨੂੰ ਮੈਨੂੰ ਲੱਗਦਾ ਆ ਜਾਊ।
ਠੀਕ।
ਹਾਂ।